ਕਰਨਾ ਉਹਨੂੰ। ਹੈਲੋ। ਤੇ ਉਹਦੇ ਉੱਤੇ ਡੋਨਟ ਦਿੰਦੇ ਆ ਫਰੈਸ਼ ਬਣਾ ਕੇ, ਤੇ ਨਾਲ ਉਧਰਲੀ ਸਾਈਡ ਆ। ਤੇ ਆਹ ਵੇਖੋ ਕਿੱਡੀ ਵੱਡੀ ਮੋਟੀਵੇਸ਼ਨ, ਲੱਤ ਟੁੱਟੀ ਹੋਈ ਆ ਤੇ ਤਾਂ ਵੀ ਪੰਘੂੜੇ ਤੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਮਿੱਤਰੋ, ਹਾਜ਼ਰ ਹਾਂ ਇੱਕ ਹੋਰ ਨਵਾਂ vlog ਲੈ ਕੇ। ਤੇ ਅੱਜ ਆਪਾਂ ਚੱਲੇ ਆ ਆਪਣੇ ਪਿੰਡ, ਮੇਲਾ ਵਾ ਤੇ ਅੱਜ ਆਖਰੀ ਦਿਨ। ਤੇ ਮੈਂ ਸੋਚਿਆ ਸਾਰੇ ਆਪਾਂ ਨੂੰ ਵੀਰਾਂ ਭਰਾਵਾਂ ਨੂੰ ਵਿਖਾਈਏ ਮੇਲਾ ਆਪਣੇ ਪਿੰਡ ਦਾ, ਕੈਨੇਡਾ ਵਾਲੇ ਦਾ। ਤੇ ਮਿਲਦੇ ਆ ਆਪਾਂ ਹੁਣ ਜਾ ਕੇ ਤੁਹਾਨੂੰ ਪਿੰਡ ਦੀ, ਆਪਣਾ ਮੇਲੇ ਦੀ ਲੋਕੇਸ਼ਨ ਤੇ ਜਾ ਕੇ। ਤੇ ਬਣੇ ਰਹੋ vlog ਦੇ ਨਾਲ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹਾਂਜੀ, ਇੱਕ ਮੇਨ ਗੱਲ ਰਹਿ ਗਈ ਸਾਰੇ ਵੀਰਾਂ ਭਰਾਵਾਂ ਨਾਲ ਕਰਨ ਵਾਲੀ। ਤੇ ਪਿਛਲੇ vlog 'ਚ ਜਿਹ 'ਚ ਆਪਾਂ ਸਲਾਹ ਮੰਗੀ ਸੀ ਆਪਣੇ ਵੀਰਾਂ ਭਰਾਵਾਂ ਦੀ, ਕੁਝ ਕੁ ਵੀਰਾਂ ਨੇ ਆਪਾਂ ਨੂੰ vlog ਦੇ ਥੱਲੇ ਕਮੈਂਟ ਕਰਕੇ ਸਲਾਹ ਦਿੱਤੀ, ਕੁਝ ਵੀਰਾਂ ਨੇ ਫੋਨ ਕੀਤੇ ਤੇ ਕਈਆਂ ਨੇ ਇੰਸਟਾਗ੍ਰਾਮ, WhatsApp ਤੇ ਮੈਸੇਜ ਕੀਤੇ। ਉਹਨਾਂ ਦਾ ਦਿਲੋਂ ਧੰਨਵਾਦ ਆ, ਕਿਉਂਕਿ ਤੁਹਾਡੇ ਭਰਾ ਦਾ ਮਤਲਬ ਬਿਗਨਿੰਗ ਟਾਈਮ ਆ, ਯਾਨੀ ਕਿ ਸਟਾਰਟਿੰਗ ਟਾਈਮ ਆ ਅਜੇ, ਤੇ ਭਰਾ ਨੂੰ ਜ਼ਰੂਰ ਸਪੋਰਟ ਕਰੋ। ਤੇ ਉਹਦੇ ਵਿੱਚ ਆਪਾਂ ਸਕੂਟਰ ਦਾ ਆਪਾਂ ਨੂੰ ਜ਼ਿਆਦਾ ਕਾਮਨ ਮਿਲਿਆ ਸੀ। ਸਾਰੇ ਭਰਾਵਾਂ ਨੂੰ ਦੱਸ ਦੇਵਾਂ ਕਿ ਸਕੂਟਰ ਲਓ, ਤੇ ਸਕੂਟਰ ਆਪਾਂ ਜਲਦੀ ਲਵਾਂਗੇ। ਉਹਦੇ ਵਿੱਚ ਆਪਾਂ ਨੂੰ ਇੱਕ ਪ੍ਰੋਬਲਮ ਆਈ ਜਦੋਂ ਆਪਾਂ ਆਰਡਰ ਕਰਨ ਲੱਗੇ, ਤੇ ਉਹਨਾਂ ਨੇ 32 ਕਿਲੋਮੀਟਰ ਤੋਂ ਜਿਹੜੀਆਂ ਵੱਧ ਵਾਲੀਆਂ ਸਪੀਡ ਸੀ ਸਕੂਟਰਾਂ ਦੀ, ਉਹ ਉਹਨਾਂ ਵਾਸਤੇ ਆਪਾਂ ਨੂੰ ਲਾਇਸੈਂਸ ਚਾਹੀਦਾ ਇੱਥੇ, ਤੇ ਉਹ ਤੋਂ ਥੱਲੇ ਵਾਲਾ ਕੰਮ ਆਪਣਾ ਉੱਦਾਂ ਵੀ ਚੱਲ ਸਕਦਾ ਬਿਨਾਂ ਲਾਇਸੈਂਸ ਤੋਂ। ਤੇ ਉਹਨਾਂ ਦੀ ਵੀ ਅਪਡੇਟ ਤੁਹਾਨੂੰ ਦਵਾਂਗੇ ਜਲਦੀ, ਤੇ ਅਗਲੇ ਇੱਕ ਦੋਵਾਂ ਵਲੋਗਾਂ ਦੇ ਵਿੱਚ ਤੁਹਾਨੂੰ ਤੁਹਾਡੇ ਭਰਾ ਦੀ ਨਵੀਂ ਰਾਈਡ ਵੇਖਣ ਨੂੰ ਮਿਲੂਗੀ। ਤੇ ਪਹੁੰਚ ਗਏ ਆਪਾਂ ਮੇਲੇ ਦੀ ਲੋਕੇਸ਼ਨ ਤੇ। ਇੱਧਰੋਂ ਸੂਰਜ ਬਹੁਤ ਪੈਣ ਡਿਆ ਵਾ, ਤੇ ਮਿਲਦੇ ਆ ਆਪਾਂ ਤੁਹਾਨੂੰ ਉਧਰਲੀ ਸਾਈਡ ਤੋਂ ਤੇ ਕਰਦੇ ਆ ਕਵਰ ਮੇਲਾ। ਬਣੇ ਰਹੋ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਮੇਲੇ 'ਚ ਤੇ ਇੱਥੇ ਬਹੁਤ ਸ਼ੋਰ ਸ਼ਰਾਬਾ ਤੇ ਬੋਲਿਆ ਕੁਝ ਜਾਣਾ ਨਹੀਂ ਆਪਣੇ ਤੋਂ। ਤੇ ਮੈਂ ਬਸ ਤੁਹਾਨੂੰ ਮਤਲਬ ਦਰਸ਼ਨ ਹੀ ਕਰਾਉਂਗਾ, ਮਤਲਬ ਵਿਖਾਊਂਗਾ ਹੀ, ਸ਼ੋਅ ਹੀ ਕਰੂੰਗਾ ਤੇ ਬੋਲਿਆ ਕੁਝ ਜਾਣਾ ਨਹੀਂ। ਤੇ ਕਰਦੇ ਆ ਸਟਾਰਟ ਆਪਾਂ। ਪੰਘੂੜੇ ਭੰਗਾੜੇ ਬਹੁਤ ਕੁਝ ਲੱਗਾ ਇੱਥੇ। ਤੇ ਇੱਧਰਲੀ ਸਾਈਡ ਉੱਪਰ ਉੱਪਰ ਜਾਣ ਨੂੰ ਮਤਲਬ ਗੋਲ ਗੋਲ, ਇਹ ਤੇ ਆਪਣੇ ਇੰਡੀਆ 'ਚ ਵੀ ਹੁੰਦਾ। ਤੇ ਇੱਕ ਝੂਲਾ ਲੱਗਾ ਵਾ ਇੱਧਰਲੀ ਸਾਈਡ ਤੇ ਇੱਕ ਉਧਰਲੀ ਸਾਈਡ ਲੱਗਾ ਵਾ, ਇਹ ਅੰਦਰੇ ਅੰਦਰ ਮਤਲਬ ਘੁੰਮਣ ਦੇ ਵਾਸਤੇ ਆ ਤੇ ਬਹੁਤ ਵਧੀਆ ਮਤਲਬ ਸਿਸਟਮ ਬਣਿਆ ਹੋਇਆ ਵਾ। ਤੇ ਇਹਨੂੰ ਕਹਿੰਦੇ ਆ ਜਿੱਪੂ, ਜਿੱਪੂ ਪਤਾ ਨੀ ਕੀ ਕੀ ਨਾਂ ਇਹਨਾਂ ਨੇ ਰੱਖਿਆ ਆਪਣੇ ਕੋਲ ਹੀ। ਤੇ ਬਹੁਤ ਇੱਥੇ ਰਸ਼ ਵੀ ਬੜਾ ਜ਼ਿਆਦਾ। ਤੇ ਇਧਰਲੀ ਸਾਈਡ ਅੰਦਰੋਂ ਅੰਦਰੀ ਮਤਲਬ ਸਲਾਈਡਿੰਗ ਜੀ ਆ, ਉੱਪਰ ਦੀ ਚੜ੍ਹ ਕੇ ਤੇ ਦੂਜੇ ਬੰਨੇ ਵੀ ਸਲਾਈਡ ਕਰਨਾ। ਤੇ ਇੱਕ ਪੰਘੂੜਾ ਵਾ ਇਧਰਲੀ ਸਾਈਡ, ਇਹ ਰਾਊਂਡ ਰਾਊਂਡ ਘੁੰਮਦਾ, ਫੇਰ ਥੱਲੇ ਬਹਿ ਜਾਂਦਾ ਜਦੋਂ ਬੰਦ ਕਰਦੇ ਆ। ਤੇ ਬਹੁਤ ਹੀ ਵਧੀਆ ਇੱਥੇ ਯਾਨੀ ਕਿ ਮਾਹੌਲ ਬਣਿਆ ਪਿਆ। ਤੇ ਦੇਖ ਸਕਦੇ ਆ ਤੁਸੀਂ, ਇਹ ਗੋ ਕੈਟਰ ਵਾ। ਤੇ ਇਧਰਲੀ ਸਾਈਡ ਵੀ ਯਾਨੀ ਕਿ ਪੰਘੂੜੇ ਲੱਗੇ ਪਏ ਆ ਤੇ ਪੂਰਾ ਮਤਲਬ ਇੰਡੀਆ ਵਾਲਾ ਹੀ ਮਾਹੌਲ ਬਣਿਆ ਪਿਆ। ਇਧਰਲੀ ਸਾਈਡ ਲੱਗੇ ਪਏ ਆ ਦੂਜੀ ਕਾਰਾਂ ਜਿਹੀਆਂ ਦੀ ਰੇਸ, ਜਿੱਦਾਂ ਦੀ ਸਾਇੰਸ ਸਿਟੀ ਵੀ ਨਾਰਮਲੀ ਜਿਹੜਾ ਜਿਹੜਾ ਗਿਆ ਹੋਊਗਾ ਉਹਨਾਂ ਨੂੰ ਪਤਾ ਹੋਊਗਾ। ਤੇ ਇਹ ਕੁਝ ਲੱਗੀ ਆ, ਗੇਮਾਂ ਲੱਗੀਆਂ ਵਾ ਇੱਥੇ। ਤੇ ਮਤਲਬ ਫਿਸ਼ਿੰਗ ਫੁਸ਼ਿੰਗ ਵਾਸਤੇ ਇਹਨਾਂ ਨੇ ਮਤਲਬ ਕਿ ਇਹਨੂੰ ਕੈਚ ਜਿਹਾ ਕਰਨਾ, ਫਿਰ ਇੱਕ ਅੱਧਾ ਗਿਫਟ ਦੇ ਦਿੰਦੇ ਆ ਵੇ। ਫਿਸ਼ ਪੌਂਡ ਆ ਤੇ ਤਿੰਨ ਫਿਸ਼ ਤੇ ਆਪਾਂ ਮਤਲਬ ਕਿ $10 ਵਿਨ ਕਰ ਸਕਦੇ ਆ ਤੇ ਸੱਤ ਫਿਸ਼ ਤੇ ਆਪਾਂ $20 ਵਿਨ ਕਰ ਸਕਦੇ ਆ। ਉਹ ਮੀਡੀਅਮ ਵਿਨ ਹੋਊਗੀ ਤੇ ਜਿਹੜੀ ਲਾਰਜ ਵਿਨ ਆ ਉਹ $40 ਦੀ ਆ। ਤੇ trade up for bigger prize every time. ਤੇ ਇਹ ਮਿੱਤਰੋ ਇੱਧਰਲਾ ਹਿਸਾਬ ਕਿਤਾਬ। ਇੱਧਰ ਇੱਕ ਵਾ ਮੀਟ ਸਟਰੀਟ, ਇਹਨਾਂ ਜਿੱਦਾਂ ਛੋਟੇ ਛੋਟੇ ਆਪਣੇ ਟਰੱਕਾਂ ਦੇ ਵਿੱਚ ਹੀ ਆਪਣਾ ਸੈਟਅਪ ਕੀਤਾ ਹੋਇਆ ਵਾ। ਤੇ ਇਹ ਆ ਮਿੱਤਰੋ ਇੱਧਰ ਭੂਤ ਬੰਗਲਾ। ਤੇ ਇਹਦੇ ਵਿੱਚੋਂ ਇੱਕ ਸਾਈਡ ਥਾਣੀ ਜਿੱਥੇ ਪੁਸ਼ ਲਿਖਿਆ ਵਾ ਇੱਧਰ ਦੀ ਐਂਟਰ ਹੁੰਦੇ ਆ, ਦੂਜੇ ਥਾਣੀ ਐਗਜ਼ਿਟ ਹੋ ਜਾਂਦੇ ਆ। ਤੇ ਇਹ ਆ ਭੂਤ ਬੰਗਲਾ ਤੇ ਇੱਧਰ ਛੋਟੇ ਬੱਚਿਆਂ ਵਾਸਤੇ ਆ ਪੰਘੂੜਾ। ਤੇ ਉਧਰ ਆਪਾਂ ਆਰਡਰ ਕੀਤੀਆਂ ਸੀ ਫਰਾਈਆਂ ਗ੍ਰੇਵੀ ਵਾਲੀਆਂ, ਤੇ ਉਹ ਵੀ ਦੇਖਦੇ ਆ ਆਪਾਂ ਨੂੰ ਕਦੋਂ ਕੁ ਦਿੰਦੇ ਆਰਡਰ। ਤੇ ਕਿਰਨ ਹੁਣੀ ਉੱਥੇ ਉਹਦਾ ਵੇਟ ਕਰਦੇ ਪਏ ਆ, ਆਰਡਰ ਆਪਾਂ ਆਲਰੇਡੀ ਕਰ ਦਿੱਤਾ ਵਾ। ਤੇ ਇਹ ਆ ਛੋਟੇ ਬੱਚਿਆਂ ਵਾਸਤੇ ਪੰਘੂੜੇ। ਤੇ ਇਧਰਲੀ ਸਾਈਡ ਆ ਲੈਮਨ ਜੂਸ ਦਿੰਦੇ ਆ ਤੇ ਆਈਸ ਕੋਲਡ ਡਰਿੰਕ ਦਿੰਦੇ ਆ ਤੇ ਲੈਮਨੇਡ ਵਗੈਰਾ ਸਾਰਾ ਕੁਝ ਇੱਧਰ ਮਤਲਬ ਖਾਣ ਦਾ ਪੂਰਾ ਪੂਰਾ ਪ੍ਰੋਗਰਾਮ ਬਣਿਆ ਪਿਆ। ਇੱਧਰ ਪੌਪਕਾਰਨ ਵਗੈਰਾ ਦੀ ਰੇਹੜੀ ਆ ਤੇ ਇੱਧਰ ਮਿਨੀ ਡੋਨਟ ਦਿੰਦੇ ਆ ਫਰੈਸ਼ ਬਣਾ ਕੇ। ਤੇ ਨਾਲ ਉਧਰਲੀ ਸਾਈਡ ਆ ਫਰਾਈਆਂ ਦੋ, ਦੇਖ ਸਕਦੇ ਕਿਰਨ ਤੇ ਦੀਦੀ ਚੋਰੀ ਚੋਰੀ ਚੱਕਦੇ ਪਏ ਆ ਸਾਰਾ ਸਿਸਟਮ। ਤੇ ਇਹ ਆ ਮਿੰਨੀ ਡੋਨਟ ਸਟਾਲ ਲੱਗੇ ਇੱਥੇ ਬਹੁਤ ਜ਼ਿਆਦੇ। ਤੇ ਇਧਰਲੀ ਸਾਈਡ ਆ ਕੋਈ ਆਪਾਂ ਗੇਮ ਖੇਡਣੀ ਆ, ਉਹਨੂੰ ਜਿੱਦਾਂ ਮਤਲਬ ਡਾਈਸ ਹੁੰਦਾ ਉਹਨੂੰ ਮਤਲਬ ਪਲਟਾਉਣਾ, ਜਿੰਨੇ ਨੰਬਰ ਆ ਗਏ ਉਸ ਹਿਸਾਬ ਨਾਲ ਇਹ ਇੱਧਰ ਵਿਨ ਕਰ ਸਕਦੇ ਆ। ਤੇ ਇਹ ਆ ਮਿੱਤਰੋ ਆਪਣਾ ਗਨ ਸ਼ਾਟ, ਇਹ ਆਪਣਾ ਗਨ ਸ਼ਾਟ ਕਹੀ ਜਾਂਦਾ ਵਾ। ਇਹ ਆ ਪਤਾ ਨਹੀਂ ਕਿਹੜੀ ਗੇਮ ਆ, ਇਹਦੇ ਮਤਲਬ ਕਿ ਇਹਨਾਂ ਦੇ ਨਾਲ ਉੱਤੇ ਮਤਲਬ ਆਪਾਂ ਹਿੱਟ ਕਰਨਾ ਉਹਨੂੰ। ਹੈਲੋ।
ਤੇ ਉਹਦੇ ਉੱਤੇ। So can you tell me something about this game, how we can play it?
Yeah, like pumping balloons with darts, like one dart, one balloon.
Yeah.
If you start with $10, it's for the small ones, $20, $4 is for medium ones in the wall.
Okay. So what's the price?
Yeah.
So you can give the price with dollars?
Small ones, yeah.
Okay. ਤੇ ਇਹ ਮਿੱਤਰੋ, ਜੇ ਆਪਾਂ ਦੋ ਪਾੜ ਤੇ ਫਿਰ $10 ਦਾ ਆਪਾਂ ਨੂੰ ਪ੍ਰਾਈਜ਼ ਮਿਲਣਾ, ਤੇ ਜੇ ਆਪਾਂ ਚਾਰ ਮਤਲਬ ਕਿ ਭਗਾਨੇ ਪਾੜ ਤੇ ਫਿਰ ਆਪਾਂ ਨੂੰ $20 ਦਾ ਮਿਲਣਾ। Thank you, have a good day. ਤੇ ਇਧਰਲੀ ਸਾਈਡ ਆ ਮਿੱਤਰੋ, ਇਹ ਵੀ ਗੇਮ ਆ, ਇਹ ਕੋਈ ਬੋਲ ਗੇਮ। ਤੇ ਆਪਾਂ ਨੂੰ ਮਤਲਬ ਕਿ ਇੱਥੋਂ ਮਤਲਬ ਬਾਲ ਥਰੋ ਕਰਨੀ ਆ ਤੇ ਉਹਦੇ ਵਿੱਚ ਰੈੱਡ ਬਕਟ ਦੇ ਵਿੱਚ ਉਹਨੂੰ ਸਟੇ ਕਰਨਾ, ਮਤਲਬ ਰੋਕਣਾ। ਤੇ ਜੇ ਆਪਣੀ ਉੱਥੋਂ ਮਤਲਬ ਕਿ ਜੰਪ ਕਰਕੇ ਬਾਹਰ ਆ ਗਈ ਬਾਲ ਤੇ ਫਿਰ ਆਪਾਂ ਨੂੰ ਕੁਝ ਨਹੀਂ ਮਿਲਣਾ। ਜੇ ਆਪਣੀ ਵਿੱਚੇ ਐਂਟਰ ਰਹੀ ਤੇ ਫਿਰ ਆਪਾਂ ਨੂੰ ਮਤਲਬ ਇਹਨਾਂ ਦੇ ਵਿੱਚੋਂ ਵੀ ਗਿਫਟ ਮਿਲਦੇ ਆ, ਤੇ ਕਈ ਮਤਲਬ ਲਿਸਟ ਦੇ ਹਿਸਾਬ ਨਾਲ ਹੀ ਆ ਜੋ ਆਪਾਂ ਚਾਹੀਏ। ਚਾਹੇ ਆਪਾਂ ਇਹਨਾਂ ਵਿੱਚੋਂ ਮਤਲਬ ਕਿ ਕੋਈ ਟੈਡੀ ਬੀਅਰ ਲੈ ਸਕਦੇ ਆ ਤੇ ਚਾਹੇ ਆਪਾਂ ਡਾਲਰਸ ਵਿੱਚ ਮਤਲਬ ਕਿ ਇਹਨਾਂ ਕੋਲ ਪ੍ਰਾਈਜ਼ ਆਪਾਂ ਲੈ ਸਕਦੇ ਆ। ਤੇ ਬਹੁਤ ਹੀ ਵਧੀਆ ਸਿਸਟਮ। ਤੇ so what's the price of this game?
$10.
$10 for two balls?
Yeah.
Okay. So what's the price?
You get a big one when you win.
Okay, ਮਤਲਬ ਕੁਛ ਵੀ ਆਪਾਂ ਲੈ ਸਕਦੇ ਹਾਂ। So we can take anyone which we want?
Any one of these.
Okay. ਇਹਨਾਂ ਵਿੱਚੋਂ ਆਪਾਂ ਕੁਝ ਵੀ ਮਤਲਬ ਲੈ ਸਕਦੇ ਹਾਂ। ਤੇ ਇਧਰਲੀ ਸਾਈਡ ਲੱਗਾ ਜਿਹੜਾ ਟੈਡੀ ਬੀਅਰ ਦਾ, ਜਿੱਦਾਂ ਆਪਣਾ ਹੁੰਦਾ ਵਾ ਪੰਘੂੜਾ ਬੱਚਿਆਂ ਬੁੱਚਿਆਂ ਵਾਸਤੇ। ਤੇ ਇਧਰਲੀ ਸਾਈਡ ਆ ਇਹ ਰਾਈਡ ਟਿਕਟ ਆ ਸਾਰੀਆਂ। ਇੱਥੋਂ ਜਿੰਨੀਆਂ ਮਤਲਬ ਕਿ ਸਾਰਾ ਮਤਲਬ ਜੋ ਵੀ ਇੱਥੇ ਮਤਲਬ ਪੰਘੂੜੇ ਆ, ਉਹ ਉਹਨਾਂ ਨੂੰ ਸਾਰਾ ਮਤਲਬ ਇੱਥੋਂ ਆਪਰੇਟ ਕੀਤਾ ਜਾਂਦਾ ਵਾ। ਤੇ ਇਹ ਮਤਲਬ ਕਿ ਹੈਂਡ ਬੈਂਡ ਜਿਹਾ ਆਪਾਂ ਨੂੰ ਪਾ ਦਿੰਦੇ ਆ, ਜਿਹੜਾ ਜਿਹੜਾ ਬੰਦਾ ਟਿਕਟ ਲੈ ਲੈਂਦਾ ਵਾ ਉਹਨੂੰ ਹੈਂਡ ਬੈਂਡ ਪਾ ਦਿੰਦੇ ਆ, ਮਤਲਬ ਹੱਥ 'ਚ ਬ੍ਰੈਸਲੇਟ ਜਿਹਾ ਪਾ ਦਿੰਦੇ ਆ, ਤੇ ਫਿਰ ਉਹ ਕਿਸੇ ਵੀ ਰਾਈਡ ਦੇ ਉੱਤੇ ਮਤਲਬ ਕਿ ਚੜ੍ਹ ਸਕਦਾ ਵਾ। ਤੇ ਇਧਰਲੀ ਸਾਈਡ ਆ ਇਹ ਵਾਲੀ ਗੇਮ, ਤੇ ਉਧਰਲੀ ਸਾਈਡ ਆ ਉਹ ਪੰਘੂੜਾ, ਉਹ ਵੀ ਬਹੁਤ ਮਤਲਬ ਫਾਸਟ ਬਹੁਤ ਚੱਲਦਾ ਜਦੋਂ ਆਪਣੀ ਸਪੀਡ 'ਤੇ ਆਉਂਦਾ ਪੂਰੀ ਤੇਜ਼। ਤੇ ਇਹ ਵੀ ਬੱਸ ਚੱਲਣ ਦੀ ਤਿਆਰੀ ਦੇ ਵਿੱਚ ਹੀ ਆ। ਤੇ ਆਹ ਵੇਖੋ ਕਿੱਡੀ ਵੱਡੀ ਮੋਟੀਵੇਸ਼ਨ, ਲੱਤ ਟੁੱਟੀ ਹੋਈ ਆ ਤੇ ਤਾਂ ਵੀ ਪੰਘੂੜੇ ਤੇ ਮਤਲਬ ਹੂਟਾ ਲੈਣ ਦੀ ਤਿਆਰੀ 'ਚ ਪੂਰਾ ਕੁੜੀ। ਤੇ ਇਹ ਹੁਣ ਆਪਾਂ ਥੋੜੇ ਟਾਈਮ ਤੱਕ ਤੁਹਾਨੂੰ ਚੱਲਦਾ ਵੀ ਸ਼ੋਅ ਕਰਾਂਗੇ। ਤੇ ਮੇਲਾ ਮਿੱਤਰੋ ਪੂਰਾ ਭਰਿਆ ਪਿਆ ਆ। ਜਿਹੜਾ ਤੁਹਾਨੂੰ ਮੈਂ ਫਸਟ ਟਾਈਮ ਤੇ ਮਤਲਬ ਪਹਿਲਾਂ ਹੀ ਵੀਡੀਓ 'ਚ ਵਿਖਾ ਚੁੱਕਿਆ, ਇਹ ਉੱਪਰ ਘੁੰਮਣ ਡਿਆ ਜਿਹੜਾ, ਤੇ ਇਹ ਜਦੋਂ ਬੰਦ ਕਰਦੇ ਆ ਤੇ ਉਦੋਂ ਇਹ ਥੱਲੇ ਆ ਜਾਂਦਾ ਵਾ। ਤੇ ਫਿਰ ਜਦੋਂ ਇਹ ਸਟਾਰਟ ਕਰਦੇ ਆ ਵਿੱਚ ਮਤਲਬ ਜਿਨ੍ਹਾਂ ਦੇ ਮਤਲਬ ਟਾਈਮ ਪੂਰਾ ਹੋ ਜਾਂਦਾ ਉਹਨਾਂ ਨੂੰ ਬਾਹਰ ਕੱਢ ਦਿੰਦੇ, ਜਿਹੜੇ ਨਵੇਂ ਟਿਕਟ ਵਾਲੇ ਉਹਨਾਂ ਨੂੰ ਅੰਦਰ ਵਾੜ ਦਿੰਦੇ ਆ। ਤੇ ਫਿਰ ਇਹ ਉਹ ਉੱਥੋਂ ਜੈਕ ਦੇ ਸਹਾਰੇ ਮਤਲਬ ਉੱਪਰ ਨੂੰ ਜਾ ਕੇ ਤੇ ਫਿਰ ਘੁੰਮਦਾ ਰਹਿੰਦਾ ਇਹ ਉੱਤੇ ਜਾ ਕੇ। ਤੇ ਆਹ ਦੇਖੋ ਛੋਟੇ ਛੋਟੇ ਮਾਸਕ, ਤੇ ਇੱਧਰ ਆਪਣੇ ਸਿਸਟਮ, ਤੇ ਬਹੁਤ ਹੀ ਵਧੀਆ। ਤੇ ਪੂਰਾ ਪੰਜਾਬ ਵਾਲਾ ਹੀ ਮਾਹੌਲ ਬਣਿਆ ਪਿਆ ਇੱਥੇ।
ਤੇ ਇਹ ਆ ਮਿੱਤਰੋ ਬੋਟਲ ਗੇਮ, ਤੇ ਇਹਦੀ ਵਜ੍ਹਾ ਦੇ ਨਾਲ ਆਪਾਂ ਇਹਨੂੰ ਰਿੰਗ ਦੇ ਉਹਦੇ ਵਿੱਚ ਪਾ ਕੇ ਤੇ ਬੋਟਲ ਆਪਾਂ ਖੜੀ ਕਰਨੀ ਹੁੰਦੀ ਆ। ਤੇ ਮਤਲਬ ਰੈੱਡ ਕ੍ਰਾਸ ਦੇ ਉੱਤੇ ਦੀ ਨਹੀਂ ਕੋਈ ਗੱਲ, ਕਿਤੇ ਵੀ ਆਪਾਂ ਉਹ ਟੇਬਲ ਦੇ ਉੱਤੇ, ਬਲੂ ਵਾਲੇ ਟੇਬਲ ਦੇ ਉੱਤੇ ਜਿੱਦਾਂ ਚਕਲਾ ਜਾਂਦਾ, ਉਹਦੇ ਉੱਤੇ ਆਪਾਂ ਮਤਲਬ ਇਹਨੂੰ ਸਟੈਂਡ ਕਰਨਾ ਹੁੰਦਾ, ਖੜਾ ਕਰਨਾ, ਤੇ ਉਹਦੇ ਨਾਲ ਵੀ ਇਹ ਮਤਲਬ ਪ੍ਰਾਈਜ਼ ਦਿੰਦੇ ਆ। ਤੇ ਉਹਨਾਂ ਵਿੱਚੋਂ ਆਪਾਂ ਚਾਹੇ ਡਾਲਰਸ ਦੇ ਵਿੱਚ ਇਹਨਾਂ ਕੋਲ ਪ੍ਰਾਈਜ਼ ਆਪਾਂ ਮਤਲਬ ਲੈ ਸਕਦੇ ਆ, ਤੇ ਜਾਂ ਆਪਾਂ ਕੁਝ ਇਹਨਾਂ ਕੋਲ ਮਤਲਬ ਜੋ ਵੀ ਆ ਲੱਗੇ ਆ ਟੈਡੀ ਬੇਅਰ ਵਗੈਰਾ, ਅਲੱਗ-ਅਲੱਗ ਕਰੈਕਟਰਸ ਲੱਗੇ ਜਿਹੜੇ ਵੀ, ਤੇ ਇਹਨਾਂ ਚੋਂ ਆਪਾਂ ਕੁਝ ਵੀ ਚੂਜ਼ ਕਰਕੇ ਆਪਾਂ ਆਪਣੀ ਮਰਜ਼ੀ ਦੇ ਨਾਲ ਲੈ ਸਕਦੇ ਹਾਂ ਉਹਨੂੰ। ਤੇ ਹੁਣ ਆਪਾਂ ਚੱਲਦੇ ਹਾਂ ਉਧਰ ਕਿਰਨ ਵਾਲੀ ਸਾਈਡ ਤੇ ਲੈਂਦੇ ਹਾਂ ਆਪਾਂ ਫਰਾਈਆਂ ਦਾ ਨਜ਼ਾਰਾ, ਤੇ ਉਸ ਤੋਂ ਬਾਅਦ ਚ ਆਪਾਂ ਦੇਖਾਂਗੇ ਕਿਰਨ ਉਹਨਾਂ ਨੇ ਕੋਈ ਰਾਈਡ ਕਰਨੀ, ਮਤਲਬ ਕੋਈ ਝੂਟਾ ਝਾਟਾ ਲੈਣਾ ਆ, ਤੇ ਫਿਰ ਵੇਖਦੇ ਹਾਂ ਕੀ ਸਿਸਟਮ ਆ ਉਹਦਾ। ਤੇ ਇਹ ਵੀ ਮਿੱਤਰੋ ਇੱਕ ਹਿਸਾਬ ਦੀ ਗੇਮ ਹੀ ਆ ਇਹ, ਪਤਾ ਨਹੀਂ। ਹਾਂ, ਇਹਦੇ ਵਿੱਚ ਮਤਲਬ ਇਹਦੇ ਵਿੱਚ ਗਨ ਟਾਈਪ ਆ, ਇੱਥੇ ਸ਼ਾਟ ਜਿਹਾ ਵਾ, ਇਹਨੂੰ ਆਪਾਂ ਇੱਥੇ ਬਹਿ ਕੇ ਦੋਵਾਂ ਹੱਥਾਂ ਨਾਲ ਫੜ ਕੇ ਤੇ ਉਹਦੇ ਵਿੱਚ ਬਿਲਕੁਲ ਮਤਲਬ ਸੈਂਟਰ ਦੇ ਵਿੱਚ ਹੀ ਆਪਾਂ ਹਿੱਟ ਕਰ ਦਿੰਦੇ ਆ, ਤੇ ਉਹਦੇ ਨਾਲ ਵੀ ਮਤਲਬ ਜ਼ਿਆਦਾਤਰ ਪ੍ਰਾਈਜ਼ ਇੱਥੇ ਕਰੈਕਟਰਸ ਵਗੈਰਾ ਦੇ ਹੀ ਆ, ਜਿਵੇਂ ਵੀ ਮਤਲਬ ਟੈਡੀ ਬੀਅਰ ਵਗੈਰਾ ਦੇ ਆ, ਤੇ ਜਾਂ ਡਾਲਰਸ ਦੇ ਵਿੱਚ ਵੀ ਆਪਾਂ ਉਹਨਾਂ ਨੂੰ ਮਤਲਬ ਲੈ ਸਕਦੇ ਜੇ ਆਪਾਂ ਟੈਡੀ ਬੀਅਰ ਆਪਾਂ ਨੂੰ ਕੋਈ ਨਹੀਂ ਪਸੰਦ ਹੁੰਦਾ। ਆਹ ਦੇਖ ਸਕਦੇ, ਇਦਾਂ ਆਪਾਂ ਮਤਲਬ ਪਲੇ ਕਰਨਾ ਇਹਨਾਂ ਨੇ। And they both are sons of Muhammad. ਤੇ ਇਹ ਮੁਹੰਮਦ ਦੇ ਬੱਚੇ ਆ। ਆਪਣੇ ਉੱਥੇ ਜਿਹੜਾ ਮਾਲ ਆ ਉਹਦਾ ਮਤਲਬ ਕਿ ਮੈਨੇਜਰ ਆ ਉਹ, ਉਹਦੇ ਬੱਚੇ ਆ। ਹਾਂਜੀ ਮਿੱਤਰੋ, ਇੱਥੇ ਦੀ ਲਈ ਸੀ ਟਿਕਟ ਕਿਰਨ ਉਹਨਾਂ ਨੇ, ਕਿਰਨ ਨੇ ਤੇ ਦੀਦੀ ਨੇ, ਤੇ ਮੈਂ ਨਹੀਂ ਲਈ ਕਿਉਂਕਿ ਮੈਨੂੰ ਥੋੜਾ ਜਿਹਾ ਫੀਲ ਜਿਹਾ ਹੁੰਦਾ ਜਦੋਂ ਉੱਤੇ ਬਹਿੰਦਾ, ਘਬਰਾ ਜਿਹਾ ਚੜ ਮੈਨੂੰ ਹੋਊਗਾ, ਮੈਨੂੰ ਚੱਕਰ ਚੁੱਕਰ ਆਉਣਗੇ। ਸਿਕਿਉਰਿਟੀ ਚੈੱਕ ਕਰਕੇ ਤੇ ਉਹਨੇ ਮਤਲਬ ਕਿ ਸਟਾਰਟ ਕਰਤਾ ਵਾ ਸਾਰਾ। ਤੇ ਇੱਧਰ ਆ ਗਈਆਂ ਕਿਰਨ ਹੋਣੀ। ਤੇ ਦੇਖੋ ਹੁਣ ਕੀ ਬਣਦਾ ਇਹਨਾਂ ਦਾ, ਤੇ ਹੌਲੀ ਹੌਲੀ ਹੋਊਗਾ ਫਾਸਟ। ਤੇ ਬਹੁਤ ਹੀ ਵਧੀਆ ਇੱਥੇ ਸਾਰੇ ਮਤਲਬ ਸਾਰਾ ਟਾਊਨ ਇੱਥੇ ਇਕੱਠਾ ਹੋਇਆ ਪਿਆ। ਉੱਧਰਲੀ ਸਾਈਡ ਆਪਣੇ ਸਟੋਰ ਸਟਾਰ ਵੱਲ ਜਾਂ ਹੋਰ ਕਿਸੇ ਹਲੇ ਬੰਨੇ ਉੱਧਰ ਕੋਈ ਨਹੀਂ ਹੈਗਾ, ਤੇ ਸਾਰੇ ਇੱਧਰ 3-4 ਦਿਨ ਤੋਂ ਮੇਲਾ ਚੱਲਦਾ ਪਿਆ ਤੇ ਸਾਰੇ ਇੱਧਰ ਹੀ ਆਪਣਾ ਇੰਜੋਏ ਕਰਦੇ ਪਏ, ਕਿਉਂਕਿ ਇੱਧਰ ਹੀ ਖਾਣ ਪੀਣ ਨੂੰ ਉੱਪਰ ਹੀ ਲਾਇਆ ਉਹਨਾਂ ਨੇ, ਦੂਜਾ ਜੋ ਵੀ ਬੱਸ ਵਗੈਰਾ ਜੀ ਕਹਿੰਦੇ ਆ ਪਾਈ ਉਹਨਾਂ ਨੇ। ਆਹ ਵੇਖੋ, ਆ ਆਉਂਦੀਆਂ ਵਾ ਕਿਰਨ ਹੁਣੀ, ਇਹ ਆਹ ਵੇਖੋ, ਬਹੁਤ ਹੀ ਵਧੀਆ ਸਿਸਟਮ ਜਿਹਾ। ਬਸ ਇਹਨਾਂ 2 ਕੁ ਮਿੰਟ, 3-4 ਮਿੰਟ ਚਲਾਉਂਦੇ ਆ ਤੇ ਫਿਰ ਰੋਕ ਦਿੰਦੇ ਆ। ਤੇ ਇੱਧਰਲੀ ਸਾਈਡ ਵੀ ਬਾਕੀ ਤੁਸੀਂ ਵੇਖ ਸਕਦੇ, ਪੂਰਾ ਮਤਲਬ ਰੌਣਕ ਮੇਲਾ, ਹਰ ਇੱਕ ਪੰਘੂੜੇ ਦੇ ਮਗਰ ਮਤਲਬ ਲਾਈਨਾਂ ਲੱਗੀਆਂ ਉੱਪਰ ਚੜਨ ਵਾਸਤੇ। ਤੇ ਥੋੜਾ ਜਿਹਾ ਮਤਲਬ ਹਨੇਰਾ ਹੁੰਦਾ ਤੇ ਹੋਰ ਵਿਊ ਉਸ ਤੋਂ ਵੀ ਜ਼ਿਆਦਾ ਘੈਂਟ ਹੋ ਜਾਣਾ ਵਿਊ। ਤੇ ਸਾਰੇ ਇੱਥੇ ਇੰਜੋਇਮੈਂਟ ਕਰਦੇ ਪਏ ਆ।
On the corner where the shadows creep, whispers of the city, secrets they keep. Underneath the street lamp steady burn. Life's a game of dice, wait in your turn. City lights shine, but they never show the truths we hide, the things we don't know. Concrete jungle beats in the air. Dreams take flight, but beware, beware. Graffiti tells tales on the subway line. Lost souls searching, trying to redefine. Echoes of struggle in alleys tight. Fighting for a moment under neon light. Corners hum with a jazzy groove. Time stands still, it's hard to move. The rhythm of life, fast and slow. Navigate the maze, let the story flow.